ਸਤਿ ਸ੍ਰੀ ਅਕਾਲ ਜੀ। ਅੱਜ ਵਾਰੀ ਆਈ ਆ
ਉਹਦੀ ਪੈਪ ਦੀ ਜੀ।
ਪੈਪ ਦੀ।
ਨਵਾਂ ਪ੍ਰੋਜੈਕਟ।
ਹੋਰ ਜੀ, ਕਿੰਨਾ ਟਾਈਮ ਹੋ ਗਿਆ ਇਹਨੂੰ ਫਿੱਟ ਹੋ ਕਰੇ ਨੂੰ?
ਮਹੀਨਾ ਮਹੀਨਾ ਹੋ ਗਿਆ।
ਹਾਂ, ਦੇਖ ਲਓ, ਮਹੀਨੇ ਬਾਅਦ ਅੱਜ ਲੱਗਣ ਲੱਗਿਆ ਢੋਲ।
ਬਸ ਕਹਿੰਦਾ ਜਾਂਦੀ ਉਹ ਉਹ ਥੋੜੋ ਕਹਾਵਤ ਕਹਿੰਦਾ ਜਾਂਦੀ ਘੋਲ ਮਾਰੀ ਜੱਟ ਨੂੰ,
ਅੱਜ ਹੋਣ ਲੱਗਿਆ ਇਹ ਪ੍ਰੋਜੈਕਟ ਅਸਲ 'ਚ। ਹਾਂਜੀ। ਹੂੰ
ਘੋਲੇ ਦੀ ਬਸ ਵੀ ਅੱਜ ਲਾ ਦੂੰਗੇ, ਅੱਜ ਲਾ ਦੂੰਗੇ। ਹੂੰ
ਬਸ ਉਹੀ ਜੀ,
ਲਾਇਆ ਹੈ ਨਹੀਂ।
ਹੁਣ ਅੱਜ ਵਾਰੀ ਆਈ ਇਹਦੀ ਅਸਲ 'ਚ ਫਿੱਟ ਕਰਨੇ ਦੀ।
ਡੇਢ ਮਹੀਨੇ ਬਾਅਦ।
ਹੂੰ ਡੇਢ ਕੁ ਮਹੀਨੇ ਮਹੀਨੇ ਤੋਂ ਉੱਤੇ ਹੋ ਗਿਆ ਹੈ ਨਾ ਬਾਬੀ?
ਪਤਾ ਨਹੀਂ
ਹੁਣ ਤਾਂ ਖਾਸਾ ਟਾਈਮ ਹੋ ਗਿਆ, ਪਰ ਅੱਜ ਚੱਲ ਪਊਗਾ ਹੁਣ ਇਹਨੂੰ ਚਲਾ ਕੇ।
ਆ ਚੱਲ ਪਿਆ ਹੁਣ ਤਾਂ ਕੋਈ ਚੱਕਰ ਨਹੀਂ।
ਹੂੰ ਢੋਲ ਫਿੱਟ ਕਰਨਾ ਰਹਿ ਗਿਆ।
ਢੋਲ ਫਿੱਟ ਕਰਨੇ ਰਹਿ ਗਿਆ। ਉਹ ਪਾਣੀ ਫਿੱਟ ਕਰਤਾ, ਚੋਂਦਾ ਤਾਂ ਨਹੀਂ।
ਨਹੀਂ ਜੀ, ਹੁਣ ਨਹੀਂ ਚਾਹੁੰਦਾ। ਪਹਿਲਾਂ ਉਹ ਕਰਨ ਲੱਗੇ ਤੇ ਉਹ ਛੋਟਾ ਏ, ਫਿਰ ਆਹ ਕਰਤਾ।
ਪਹਿਲਾਂ ਟੁੱਟੀ ਲਾਤੀ, ਉਹ ਛੋਟਾ ਚੌਂਕ ਨੂੰ ਤਾਂ ਟੈਂਕੀ ਦਾ ਲਾ ਦਿੰਦੇ, ਫਿਰ ਆਏ ਆ ਵੀ ਟੈਂਕੀ ਦਾ ਤਾਜ਼ਾ ਪਾਣੀ ਨਹੀਂ ਆਉਣਾ।
ਹਾਂਜੀ, ਤਾਜ਼ਾ ਵੀ ਇੱਕ ਪਤਾ ਵੀ ਨਹੀਂ ਲੱਗਣਾ ਜਦੇ ਖਾਲੀ ਹੋ ਜਿਆ ਕਰਨੀ ਜਦ ਤਾਂ ਵੀ।
ਨਹੀਂ ਆਏ ਕਿਕਣਾ ਖਾਲੀ ਹੋ ਜੂ, ਖਾਲੀ ਨਹੀਂ ਹੁੰਦੀ।
ਹੂੰ
ਉਹ ਪਾਣੀ ਤਾਜ਼ਾ ਨਹੀਂ ਤਾਂ ਆਉਣਾ। ਇਹਦੇ ਵਿੱਚ ਆਏ ਵੀ ਚਾਹੇ ਮੋਟਰ ਦਾ ਚਾਹੇ ਟੂਟੀ ਦਾ ਤਾਜ਼ਾ ਪਾਣੀ ਭਰਦੇ ਆਪਣਾ ਸਿਆਲ ਵਿੱਚ, ਗਰਮੀਆਂ 'ਚ ਠੰਡਾ ਪਾਣੀ, ਰਾਤ ਨੂੰ ਸ਼ਾਮ ਨੂੰ ਠੰਡਾ ਪਾਣੀ ਭਰਦੇ ਆ ਇਹਦੇ 'ਚ।
ਹੂੰ ਇਹ ਤਾਂ ਹੈ ਜੀ। ਟੈਂਕੀ 'ਚ ਜੇ ਲਾ ਦਿੰਦੇ ਟੈਂਕੀ ਦਾ ਤਾਜ਼ਾ ਤਾਂ ਆਉਣਾ ਨਹੀਂ, ਤਾਂ ਇਹ ਵੀ ਤੁਹਾਡੀ ਠੀਕ ਆ, ਪਰ ਐਂ ਵੀ ਨਹੀਂ ਤਾਂ ਪਤਾ ਲੱਗਣਾ ਕਦ ਪੀ ਲਿਆ ਕਦ ਨਹੀਂ ਪੀਤਾ।
ਇਹ ਟੋਇਆ ਲੱਗਦਾ।
ਇਹਨਾਂ ਦਾ ਕਿਹੜਾ ਕੋਈ ਉਹ ਟਾਈਮ ਹੈ ਜੀ ਕਦ ਪੀਣਾ ਇਹਨਾਂ ਨੇ। ਬਾਈ ਨੂੰ ਫਿੱਟ ਕਰਕੇ ਜੀ
ਇੱਥੇ ਰੱਖ ਦੇਣਾ
ਹੁਣ ਚੈੱਕ ਕਰ ਲਿਓ, ਲੀਕ ਤਾਂ ਨਹੀਂ ਕਰਦਾ।
ਆਹ ਇਹਦਾ ਕੋਈ ਚੱਕਰ ਨਹੀਂ।
ਹੂੰ ਆ ਪੁਆਇੰਟ ਤੇ ਜਿਹੜਾ ਹੱਥ ਕੋਲ ਤੁਹਾਡੇ ਕਿੰਨਾ ਕੁ ਉੱਚਾ ਰੱਖੂਗਾ ਜੀ ਹਲੇ? ਇੰਨਾ ਕੁ
ਹਾਂ ਬਸ ਉਹ ਰੱਖ ਦੇਣਾ।
ਬਸ ਫਿਰ ਤਾਂ ਇੱਕ ਸਲੇਬ ਨਾਲੇ ਸਰ ਜੂ। ਮੈਂ ਦੋ ਲਿਆਇਆ ਤਾਂ, ਮੈਂ ਇੱਕ ਸਲੇਬ ਨਾਲ ਸਰ ਜੂ ਫਿਰ ਤਾਂ।
ਹੂੰ ਹਾਂ ਇਹਦੇ ਇੱਥੇ ਰੱਖ
ਬਸ ਦੇਖ ਲਓ ਫਿਰ,
ਲੈ ਲਓ, ਦੂਰ ਰੱਖਣੀ ਇਹਦੀ ਇੱਕ
ਦੇਖ ਲੈਂਦੇ ਆ ਜੀ। ਰੱਖ ਕੇ ਮੈਂ ਰੱਖ ਕੇ ਦੇਖਦੇ ਆ।
ਹੈ
ਇੱਕ ਸਲੇਬ ਦੇ ਉੱਤੇ ਇੱਟਾਂ ਰੱਖ ਹੋ ਜਾਣਗੀਆਂ ਦੋ ਫਿਰ,
ਥੱਲੇ ਇੱਟ ਰੱਖੋ ਜੂਗਾ ਦੋ।
ਉਹ ਤੁਹਾਡੀ ਦੇਖੋ ਮਰਜ਼ੀ।
ਚੱਲ ਲੈ ਰੱਖ।
ਹਾਂਜੀ, ਚੱਲ ਪਿਆ।
ਦੂਏ ਪ੍ਰੋਜੈਕਟ ਤਾਂ ਫੇਲ ਹੋ ਗਏ।
ਹਾਂਜੀ, ਟੈਂਕੀ।
ਡਰਮ ਵਾਲਾ ਜਿਹਦਾ ਅਸੀਂ ਗਲੀ ਵੀ ਕੱਢਤੀ ਵਿਚਾਰੇ 'ਚ,
ਹੂੰ
ਉਹ ਤਾਂ ਫੇਲ ਹੋ ਗਿਆ ਜੀ। ਇੱਥੇ ਰੱਖਿਆ ਤਾਂ ਇੰਨਾ ਉੱਚਾ, ਉਹ ਪ੍ਰੈਸ਼ਰ ਨਹੀਂ ਬਣਦਾ ਪਾਣੀ ਦਾ,
ਪ੍ਰੈਸ਼ਰ ਕਰਕੇ ਫਿਰ ਉਹ ਪ੍ਰੈਸ਼ਰ ਬਣਦਾ ਨਹੀਂ, ਪਾਣੀ ਜਮਾ ਹੀ ਥੋੜਾ ਥੋੜਾ।
ਉੱਥੇ ਪਾਣੀ ਨਹੀਂ ਆਉਂਦਾ। ਹੁਣ ਉਹਦੇ ਕਿਹੜੀ ਸਪੀਡ ਕਰਾਉਂਦਾ। ਹੁਣ ਜਦ ਮੈਂ ਪਾਣੀ ਪੀਊਂਗਾ ਸਾਬ ਦਾ ਪਾਣੀ ਨਿਕਲੂਗਾ, ਜਿੰਨਾ ਮਰਜ਼ੀ ਤੋਂ ਸਪੀਡ ਦਾ ਪੀ ਜਾਵੇ ਉਹ, ਉਨੀ ਸਪੀਡ ਦਾ ਪਾਣੀ ਆਊਗਾ ਇਹਦੇ 'ਚ।
ਹੂੰ
ਉਹਦੇ ਕਾ ਪਾਣੀ ਨਹੀਂ ਆਉਂਦਾ ਕਿਉਂਕਿ ਟੈਂਕੀ ਉੱਚੀ ਆ, ਇਹਦਾ ਤਾਂ ਪ੍ਰੈਸ਼ਰ ਬਹੁਤ ਆ, ਉਹਦਾ ਪਾਣੀ ਪ੍ਰੈਸ਼ਰ ਨਹੀਂ ਬਣਿਆ।
ਹੂੰ ਉਹ ਪ੍ਰੈਸ਼ਰ ਕਰਕੇ ਕੰਮ ਸਾਡਾ ਖਰਾਬ ਹੋ ਗਿਆ।
ਹੂੰ ਹਜੇ ਬਾਪੂ ਤਾਂ ਕਹਿੰਦਾ ਵੀਡੀਓ ਨਾ ਪਾਇਓ, ਕਹਿੰਦਾ ਤੁਹਾਨੂੰ ਗਾਲਾਂ ਪੈਣੀਆਂ ਵੀ ਡੇਢ ਮਹੀਨਾ ਹੋ ਗਿਆ ਕੰਮ ਨਿਬੜੇ ਨੂੰ, ਤੁਸੀਂ ਆਹ ਨਹੀਂ ਫਿੱਟ ਕਰਿਆ ਹੈਗਾ।
ਹਾਂ,
ਮੈਂ ਕਿਹਾ ਬਸ ਦੇਖ ਲੈ, ਸਾਡੇ ਕੋਲੋਂ ਹੀ ਹੁੰਦੀਆਂ ਹੈਗਾ।
ਅੱਜ ਟਾਈਮ ਲੱਗਿਆ।
ਅੱਜ ਟਾਈਮ ਲੱਗਿਆ, ਇਹਦੀ ਵਾਰੀ ਆਈ।
ਹੂੰ।
ਹੁਣ ਉਹਦੇ ਚ ਬੱਚੇ ਭਰ ਰਹੇ ਆ, ਦੇਖਦੇ ਆ ਕਿੱਥੇ ਕੁ ਜਾ ਕੇ ਲੇਬਰ ਖੜਦਾ।
ਬਸ ਲੈਵਲ ਖੜ ਗਿਆ ਫੇਰ ਹੈ ਜੀ।
ਆ ਗਿਆ ਪਾਣੀ ਕਿ ਨਹੀਂ? ਉੱਥੇ ਜੇ ਬੋਲ ਕੱਸ ਦੇਣੀ ਆਪਾਂ ਨੇ ਬਸ।
ਹੂੰ।
ਆ ਗਿਆ ਪਾਣੀ ਤਾਂ, ਬੋਲ ਕੱਸ ਦਵਾਂ ਨਾ।
ਹਾਂਜੀ, ਥੋੜੇ ਜਿਹਾ ਹੋਰ ਭਰ ਜਾਣ ਦੋ, ਥੋੜੇ ਜਿਹਾ ਹੋਰ ਭਰ ਜਾਣ ਦੋ, ਮਾੜੇ ਮਾੜੇ ਜਿਹੇ ਉਂਗਲ ਉਂਗਲ ਫਾ ਫਿਰ ਕਰ ਦੋ ਉਹ ਲੈਵਲ ਤੇ ਉਹ ਬਾਲ ਕੱਸ ਕੇ ਫਿਰ ਇਹ ਓਕੇ ਆ, ਹੈ ਨਾ ਜੀ। ਮੈਂ ਢੱਕਣ ਢੁੱਕਣ ਲਾ ਦਈਏ।
ਹੂੰ
ਹੁਣ ਇੱਧਰੋਂ ਕਨੈਕਸ਼ਨ ਦੇਤਾ, ਇਹ ਵਧੀਆ ਏ। ਉਹ ਖੂੰਜੇ ਚੋਂ ਇੱਧਰ ਇੱਧਰਲੀ ਨੂੰ, ਇੱਥੇ ਦੀ ਇੱਧਰ ਨੂੰ ਆ ਗਿਆ। ਕੰਧ ਜੀ ਗਲੀ ਕੱਢ ਕੇ, ਮੈਂ ਕੰਧ ਜੀ ਗਲੀ ਕੱਢ ਕੇ ਇਹਨੂੰ ਕਨੈਕਸ਼ਨ ਆ ਗਿਆ ਉਹੀ ਪੁਆਇੰਟ ਤੋਂ ਜੀ।
ਹਾਂ, ਹੁਣ ਦੇਣਾ ਪਿਆ, ਕਰੀਏ ਗਿਆ ਹੋਰ ਕੋਈ ਹੱਲ
ਜੋ ਸੋਚਿਆ ਤਾਂ ਉਸ ਹਿਸਾਬ ਨਾਲ ਲੋਟ ਨਹੀਂ ਆਇਆ,
ਉਸ ਹਿਸਾਬ ਦਾ ਲੋਟ ਨਹੀਂ ਆਇਆ,
ਤਾਂ ਇੱਕ ਨਾ ਕਰਨਾ ਪਿਆ।
ਤਾਂ ਹੁਣ ਫਿਰ ਇੱਕ ਕੰਮ ਕਰਨਾ ਪਿਆ ਸਾਨੂੰ।
ਪਰ ਇਹ ਵੀ ਠੀਕ ਆ, ਚਲੋ ਹੁਣ।
ਚੱਲ ਲੋਟ ਆ, ਇਹ ਆਇਆ ਵੀ ਤਾਂ ਪ੍ਰੈਸ਼ਰ ਪੂਰਾ
ਹੂੰ ਬਸ ਠੀਕ ਆ ਜੀ, ਹੋ ਗਏ ਪੂਰੇ ਆਏ ਓਵਰ ਹੀ ਹੋ ਗਏ ਬਸ।
ਹੈ ਪੂਰੇ ਨਾ ਉੱਤੇ ਬੰਦ ਹੋ ਗਿਆ।
ਹਾਂਜੀ ਬਸ ਠੀਕ ਆ, ਠੀਕ ਆ ਜੀ।
ਹੂੰ
ਚਾਹੇ ਮਾੜਾ ਜਿਹਾ ਨੀਵਾਂ ਹੀ।
ਉਹ ਤਾਂ ਨਹੀਂ ਲੀਕ ਕਰਦਾ,
ਹਾਂਜੀ, ਲੀਕ ਤਾਂ ਨਹੀਂ ਕਰਦਾ?
ਉਹ ਤਾਂ
ਕੀ ਕਰਦਾ ਏ? ਹੂੰ
ਲੱਗ ਜੂ ਪਤਾ। ਪਾਣੀ ਤਾਂ ਆਉਂਦਾ ਤੁਪਕਾ ਤੁਪਕਾ ਜਿਹਾ ਗਿਰਿਆ ਲੱਗਦਾ ਕਿਤੇ ਤੇ ਆਇਆ ਵਾ, ਜਾਂ ਤਾਂ ਪਾਈਪ ਕੰਮ ਮਾਰਿਆ ਹੁਣ ਉਹ ਹੋਣਾ ਦੁਆਲੇ।
ਉਹੀ ਹੋ ਸਕਦਾ ਜੀ।
ਬਾਕੀ ਹੁਣ ਲੱਗ ਜੂ ਪਤਾ ਕਿੰਨਾ ਕੁ ਉੱਥੇ।
ਬਾਕੀ ਦੇਖੋ ਉੱਥੇ ਇੱਕ ਚ ਪਰਲਿਆਂ 'ਚ ਤੁਹਾਨੂੰ ਪਤਾ ਥੋੜਾ ਜਿਹਾ ਜ਼ਿਆਦਾ ਖੜਦਾ ਏ, ਇਹਨਾਂ 'ਚ ਤਾਂ ਠੀਕ ਆ।
ਹੁਣ ਇਹ ਲੈਵਲ 'ਤੇ ਖੜਾ ਇਹ ਹੈ,
ਹਾਂ,
ਇਹ 'ਚ ਜ਼ਿਆਦਾ ਖੜਦਾ ਇੱਥੇ।
ਉਹ ਪਰਲੇ 'ਚ ਖੜਦਾ ਇੱਕ, ਉਹ ਮੁਰਲਾ ਹੀ ਪਹਿਲਾਂ ਦੇਖ ਲਓ ਹੁਣ। ਵੈਸੇ ਤਾਂ ਠੀਕ ਆ।
ਡੱਬੇ ਕਾ ਕੱਢ ਕੇ ਦੇਖ ਆਉਂਦਾ, ਪਤਾ ਲੱਗ ਜਾਣਾ।
ਹਾਂ, ਇਹ ਚੀਜ਼ ਦੇਖੋ, ਜੇ ਪੀਣ ਗਿਆ ਮਤਲਬ ਤਾਂ ਕਿਹੜੀ ਕੁ ਸਪੀਡ ਚ ਆਉਂਦਾ। ਲੱਗ ਗਿਆ ਹੁਣ, ਆ ਗਿਆ,
ਉੱਥੇ ਦੇਖ ਤਾਂ ਚੱਲ ਪਿਆ।
ਦੇਖਦਾ ਜੀ, ਚੱਲ ਪਿਆ ਹੁਣ। ਨਹੀਂ ਜੀ, ਚੱਲਿਆ ਨਹੀਂ।
ਲਓ ਵੀ ਮਸਾਂ ਨਿਬੜਿਆ। ਦੁਪਹਿਰੇ ਦੇ ਬਾਰਾਂ ਇੱਕ ਵੱਜ ਗਏ ਗਰਮੀ ਚ ਅੱਜ ਬਸ ਹੋ ਗਈ, ਹੁਣ ਨਿਬੜ ਗਿਆ। ਹੁਣ ਕਰੀਏ ਤਾਂ ਉਧਰ ਸਾਰਾ ਪਾਣੀ ਓਕੇ ਰਿਪੋਰਟ, ਕੋਈ ਪਾਈਪ ਨਹੀਂ ਲੀਕ, ਕੋਈ ਕੁਛ ਨਹੀਂ।
ਹਾਂਜੀ, ਹੁਣ ਐਨ ਜਾਂਦਾ ਪੂਰਾ, ਸਭ ਓਕੇ ਹੈ ਜੀ।
ਉਰੇ ਮਾੜਾ ਜਿਹਾ ਜੇ ਹੋਇਆ ਆਹ ਲੱਗਦਾ ਹੋਇਆ ਇੱਥੇ ਲਾ ਦਾਂਗੇ ਐਮਸੀ ਜੀ। ਪਰ
ਐਮ ਸੀ ਲਾ ਦਾਂਗੇ, ਸੋਲੂਸ਼ਨ ਤਾਂ ਨਹੀਂ ਲਾਇਆ, ਫਿਰ ਬਾਅਦ ਚ ਜੇ ਕਦੇ ਕੁਛ ਪੱਟ।
ਹਾਂ ਹਾਂ ਉਹ ਮੈਂ ਛੱਡਤਾ ਮੈਂ ਕਈ ਵਾਰੀ ਖੋਲਣਾ ਪੈ ਜਾਂਦਾ, ਫਿਰ ਵੱਡੇ ਹੋਣਾ।
ਹਾਂ ਹਾਂ,
ਹੁਣ ਓਕੇ ਰਿਪੋਰਟ ਹੋ ਗਈ। ਹੁਣ ਇਹਨਾਂ ਨੂੰ ਕਿਹਾ ਜਦ ਤੁਹਾਡਾ ਜੀ ਕਰਦਾ ਆਪਣਾ ਘੁੱਟ ਪਾਣੀ ਤਾਂ ਪੀ ਲਿਆ।
ਚਾਹੇ ਹੁਣ ਇੱਕ ਬੂੰਦ ਪੀਤੀ ਉਹ ਵੀ ਆਊਗੀ ਕੌਲੀ ਚ।
ਸਾਡੇ ਡਾਕਟਰ ਨੇ ਵੀ ਲਹੂ ਪੀਤਾ ਸਾਡਾ ਜਿਹੜਾ ਆਉਂਦਾ ਤਾਂ ਮੈਨੂੰ ਜਦੇ ਕਹਿ ਦਿੰਦਾ ਹਜੇ ਫਿੱਟੇ ਨਹੀਂ ਕਰਿਆ ਹੈਗਾ। ਅੱਜ ਉਹਨੂੰ ਕਹਿ ਤਾ ਵੀ ਬਾਈ ਫਿੱਟ ਕਰਤਾ ਤੇਰਾ ਐਨ ਆਟੋਮੈਟਿਕ।
ਹੂੰ ਖੜਾ ਪਾਣੀ ਐ ਨੀ ਜੀ।
ਹਾਂ ਜਾਂਦਾ ਪਾਣੀ ਉਹ ਗੱਡੀ ਕਰੀ ਉਹਨੇ
ਸਭ ਲੈਵਲ ਚ ਨਾਲੇ ਪਾਣੀ ਐਨ ਸਭ ਚ ਬਰਾਬਰ ਲੈਵਲ ਤੇ ਹੈ ਜਿਹੜੇ ਤੇ ਸੈੱਟ ਕਰਿਆ ਹੈ।
ਹੈ।
ਜਿਹੜੀ ਪੀਊਗੀ ਉਨਾ ਕਾ ਜਾਣਾ।
ਉਹ ਚ ਥੋੜਾ ਜਿਹਾ ਘੱਟ ਆਉਂਦਾ ਨਾ, ਉਹ ਥੋੜਾ ਜਿਹਾ ਉੱਚਾ ਕਰਤਾ ਉਹਨੇ।
ਉਹ ਪਹਿਲਾਂ ਤੋਂ ਹੀ ਘੱਟ ਆ। ਹਾਂ,
ਬਾਕੀ ਤਾਂ ਫੇਰ ਵੀ ਬਹੁਤ ਆ ਪਾਣੀ ਉਹਦੇ ਚ ਕੱਟੀਆਂ ਵਾਸਤੇ।
ਕੱਟੀਆਂ ਲਈ ਤਾਂ ਠੀਕ ਆ, ਥੋੜਾ ਜਿਹਾ ਤਾਂ ਪੀਂਦੀਆਂ ਇਹ।
ਹੁਣ ਮੂੰਹ ਕੋਲ ਅੱਜ ਬੱਚੇ ਦੇ ਆਪਣਾ ਜਦ ਜੀ ਕਰਦਾ ਘੁੱਟ ਭਰ ਲਓ, ਹੋ ਜਦ ਜੀ ਕਰਦਾ।
ਜੱਜ ਹੀ ਕਰਿਆ ਪੀਓ। ਹਾਂਜੀ,
ਬਸ ਹੋ ਗਿਆ ਜੀ, ਗਰਮੀ ਬਹੁਤ ਹੈ।
ਬਹੁਤ।
ਪਹਿਲਾਂ ਮੌਸਮ ਠੀਕ ਤਾਂ ਸਵੇਰੇ ਠੰਡਾ ਆ, ਹੁਣ ਜੱਦੀ ਧੁੱਪਾਂ ਜੀ ਨਿਕਲੀ ਆ, ਬਸ ਹੋਈ ਪਈ ਆ।
ਸਵੇਰੇ ਠੀਕ ਤਾਂ ਗਿਆ ਸਾਢੇ ਕੁ ਦਸ ਵਜੇ ਤੇ ਜਦ ਆਪਾਂ ਲੱਗੇ ਆ ਉਹ ਤੇ ਅੱਧੇ ਕੁ ਘੰਟੇ ਬਾਅਦ।
ਹਾਂ ਹੋਈ ਆ ਪਈ ਆ ਦੇਖੋ, ਉਹ ਤਾਂ ਡਾਕਟਰ ਗੇਰ ਕੇ ਗਿਆ, ਮੈਂ ਕਹਿੰਦੇ ਉਰੇ ਆ ਗਈ ਇਹ।
ਇਹ ਤਾਂ ਡਾਕਟਰ ਦੀ ਹੈ ਜੀ। ਨਾ
ਆਹੋ ਵਿਚਾਰੇ ਢੋਲ ਲੋ ਕਰਨਾ ਪੈਣਾ ਹੁਣ।
ਢੋਲ ਨੂੰ ਮੈਂ ਉਹ ਰੱਖਤੀ ਵਿੱਚੇ ਜੀ, ਢੋਲ ਵਾਲੀ ਤਾਂ ਆ ਜਿਹੜੀ ਗਲੀ ਕੱਢੀ।
ਹੂੰ
ਆਹ
ਅਸੀਂ ਤਾਂ ਫਿੱਟ ਕਰਤਾ ਤਾਂ ਸਾਰਾ ਕੁਝ ਜੀ, ਪਰ ਕਰੀਏ ਕਿ ਹੁਣ ਚਲੋ ਜਿਹੜਾ ਨੁਕਸਾਨ ਹੋਣਾ, ਪਰ ਆਹ ਰੱਖ ਲਿਆ।
ਹਾਂ,
ਮੈਂ ਕਿਹਾ ਇਹਨੂੰ ਲਾ ਕੇ
ਐਮ ਸੀਲ ਕੁਛ ਲਾ ਦਾਂਗੇ।
ਐਮਸੀ ਲਾ ਕੇ ਉੱਪਰ ਚੇਪੀ ਲਾ ਦੂੰਗੇ। ਇਹ ਚ ਕਿਹੜੇ ਆਪਾਂ ਪਾਣੀ ਭਰਨਾ ਏ, ਠੀਕ ਹੈ ਕਿ ਨਹੀਂ?
ਹੂੰ ਹਾਂਜੀ,
ਚੱਲ ਕੋਈ ਨਹੀਂ, ਜਿਹੜਾ ਨੁਕਸਾਨ ਹੋਣਾ ਹੁੰਦਾ।
ਅਸੀਂ ਤਾਂ ਇੰਨਾ ਕੁਛ ਲਿਆਂਦਾ, ਇੱਟਾਂ ਵੀ ਲੈ ਕੇ ਆਇਆ ਮੈਂ।
ਚੌਂਕੜਾ ਬਣਾਉਣ ਵਾਸਤੇ ਵੀ ਚੌਂਕੜਾ ਬਣਾ ਕੇ ਉੱਪਰ ਰੱਖ ਦਾਂਗੇ, ਉਹ ਉਹਦਾ ਪ੍ਰੈਸ਼ਰ ਨਹੀਂ ਬਣਿਆ ਅਸਲ 'ਚ, ਉੱਚਾ ਨਹੀਂ ਤਾਂ ਨਾ ਹੈਗਾ ਪਾਣੀ ਕੋਲ ਤਾਂ ਮਾੜਾ ਮਾੜਾ ਹੌਲੀ ਹੌਲੀ ਬਹੁਤ ਹੌਲੀ ਜਾਂਦਾ ਤਾ।
ਹਾਂ ਹੂੰ ਹੂੰ ਜਮਾ ਹੀ ਮਾੜਾ ਮਾੜਾ ਆਉਂਦਾ ਤਾਂ,
ਹੁਣ ਉਹਦਾ ਆਇਆ ਵੀ ਪ੍ਰੈਸ਼ਰ ਬਹੁਤ ਆ, ਜਿੰਨਾ ਮਰਜ਼ੀ ਚਾਹੇ ਮੈਂ ਰੈਗੂਲਰ ਸਾਰੀਆਂ ਪੀ ਲੈਣ, ਚਾਹੇ ਸਾਰੀਆਂ ਪੀ ਲਵੇ ਤਾਂ ਵੀ ਇੰਨੀ ਸਪੀਡ ਦਾ ਪਾਣੀ ਆ।
ਜੇ ਦੋ ਤਿੰਨ ਇਕੱਠੀਆਂ ਵੀ ਪੀਣ ਲੱਗ ਜਾਣ ਤਾਂ ਵੀ ਆ।
ਮੈਂ ਦੇਖਿਆ ਉਹਦਾ ਥੱਲੇ ਨੂੰ ਜਾਂ ਬਾਲ ਥੱਲੇ ਆ ਜਾਂਦੀ ਆ, ਬਹੁਤ ਬਹੁਤ ਸਪੀਡ ਆ ਉਹਦੀ।
ਹੂੰ ਜਮਾ ਹੀ ਨੀਚੇ ਗਿਰ ਜਾਂਦੀ ਫਿਰ ਬਹੁਤ ਤੇਜ਼ ਚੱਲਦਾ।
ਚੱਲ ਚੱਲੀਏ ਫਿਰ ਹੁਣ।
ਚਲੋ ਅੱਜ ਵਿਹਲੇ ਹੋ ਗਏ ਪਲੰਬਰਿੰਗ ਦੇ ਕੰਮ ਤੋਂ ਵੀ।
ਆ ਹੁਣ ਸਭ ਕੁਝ ਤੇ ਵਿਹਲੇ ਹੋ ਗਏ, ਹੁਣ ਸਮਾਨ ਸਾਰਾ ਮੋੜ ਦੇਣਾ ਜਿਹਦਾ ਜਿਹਦਾ ਹੈਗਾ, ਹੁਣ ਕੋਈ ਨਹੀਂ ਰਹਿ ਗਿਆ।
ਹਾਂ
ਇੱਕ ਹੁਣ ਉਹ ਰਹਿ ਗਿਆ ਤੇਰਾ ਜਸਟ ਫੈਨ ਲਾਉਣ ਨੂੰ ਹਨਾ।
ਹਾਂਜੀ,
ਬਾਕੀ ਇੱਧਰ ਪਲੰਬਰ ਪਲੰਬਰ ਦਾ ਨਿਬੜ ਗਿਆ, ਇਹਦਾ ਘੋਲੇ ਆ ਉਹੀ ਮਾਰੀ ਗਈ ਘੋਲ ਬਸ ਵੀ ਹੁਣ ਲਾਉਂਗੇ ਹੁਣ ਲਾਉਂਗੇ, ਹੈ ਤਾਂ ਕੁਝ ਨਹੀਂ ਤਾਂ
ਹੋਰ ਬਸ ਢਾਈ ਤਿੰਨ ਘੰਟੇ ਦਾ ਕੰਮ ਤਾਂ ਨਿਬੜ ਗਿਆ।
ਉਹਦੇ ਕਰਕੇ ਜ਼ਿਆਦਾ ਟਾਈਮ ਲੱਗ ਗਿਆ। ਜੇ ਉਹ ਨਾ ਖਰਾਬ ਹੁੰਦਾ ਨਾ, ਜੇ ਉਹ ਉਹੀ ਫਿੱਟ ਆਏ ਤਾਂ ਫਿਰ ਜਦੇ ਹੋ ਜਾਣਾ, ਤਾਂ ਉਹਤੇ ਬਾਅਦ ਫਿਰ ਬਹੁਤ ਸਿਸਟਮ ਕਰਨਾ ਪਿਆ, ਸਰਾਖ ਕੱਢਣੇ ਪਏ, ਅੰਦਰ ਪਾਈਪਾਂ ਪਾਉਣੀਆਂ ਪਈਆਂ।
ਹੂੰ ਜੇ ਉਹ ਨਾ ਫਿੱਟ ਕਰਦੇ, ਸੁਰਾਖ ਕੱਢੇ, ਸਮਾਨ ਲਿਆਂਦਾ ਫਿਰ ਨਵਾਂ।
ਹੁਣ ਇੰਨਾ ਕਹੇ ਦੇਖ ਗਰਮੀਆਂ ਹੈ ਨਾ, ਸ਼ਾਮਾਂ ਚ ਆਹੋ ਟੈਂਕੀ ਆਪਣੀ ਇੱਧਰ, ਇਹਨੇ ਮਤਲਬ ਇਹਨੂੰ ਵੀਹ ਕੁ ਦਿਨੇ ਧੁੱਪਾਂ ਆਏ ਕਰਨੀ, ਜਾਂ ਜ਼ਿਆਦਾ ਸੂਰਜ ਇੱਧਰ ਜਾਂਦਾ ਨਾ, ਜਿਕਣਾ ਆਪਣਾ ਮਈ ਜੂਨ ਵਿੱਚ ਜਦ ਡੇਢ ਕੁ ਮਹੀਨਾ ਧੁੱਪਾਂ ਰਹਿਣੀ ਇਹਨੂੰ, ਨਹੀਂ ਇਹਨੂੰ ਸ਼ਾਮਾਂ ਆ ਜਾਂਦੀ ਇੱਧਰ ਸੂਰਜ ਆ ਕੇ ਫਿਰ ਤਾਂ ਗਰਮੀ 'ਚ ਪਾਣੀ ਤੇ ਆਹੀ ਹੁੰਦਾ ਵੀ ਗਰਮ ਪਾਣੀ ਤੇ।
ਹਾਂਜੀ। ਹੂੰ ਹੂੰ ਹਾਂਜੀ, ਪਰ ਇੰਨਾ ਹੈਗਾ ਜੇ ਤਾਜ਼ਾ ਵੀ ਭਰਨਾ ਏ ਪੈ ਮੋਟਰ ਦਾ, ਉੱਪਰੋਂ ਢੱਕਣ ਜਾ ਕੇ ਉਹ ਵੀ ਭਰ ਹੋ ਸਕਦਾ।
ਚੱਲ ਹਾਂ ਉਹ ਤਾਂ ਭਰ ਤਾਂ ਹੋ ਸਕਦਾ ਢੱਕਣ ਰੱਖ ਕੇ, ਪਰ ਉਧਰ ਜੇ ਉਸੇ ਟਾਈਮ ਪੀਣ ਪਸ਼ੂ ਤਾਂ ਏ, ਨਹੀਂ ਤਾਂ ਫਿਰ ਉਹ ਗੱਲ ਹੋਰ ਨਾ।
ਹਾਂ ਤਾਂ ਏ ਉਹ ਹੋਰ ਹੋ ਜਾਂਦੀ ਆ।
ਚੱਲ ਚਲੀਏ ਫਿਰ।
ਚਲੋ।
ਲੋ ਜੀ ਮੋਟਰ ਪਰ ਆਏ ਤੇ ਹੁਣ ਅੰਬੀਆਂ ਤਾਂ ਗਈਆਂ ਮੁੱਕ ਹੁਣ ਬਿਲਕੁਲ, ਬਾ ਕੋਈ ਕੋਈ ਕਿਤੇ ਕਿਤੇ ਆ, ਹਜੇ ਉਹ ਅੰਬ ਨੂੰ ਹੈਗੀਆਂ, ਇਹ ਸਾਰੇ ਅੰਬਾਂ ਦੀਆਂ ਗਈਆਂ ਮੁੱਕ। ਮੋਟਰ ਚਲਾਈ ਦੀ ਪਾਣੀ ਨੂੰ ਉੱਪਰਲੇ ਖੇਤ ਨੂੰ, ਮੈਂ ਚਲਾ ਦਈਏ, ਹੇਠਾਂ ਦਾ ਉਧਰ ਪਾਣੀ ਬਥੇਰਾ ਏ, ਉੱਪਰ ਪਾਣੀ ਨਹੀਂ ਤਾਂ ਹੈਗਾ। ਮੈਂ ਛੱਬੀ ਨੂੰ ਚਲਾ ਦਈਏ ਇਹਨੂੰ। ਅੰਬੀਆਂ ਤਾਂ ਹੁਣ ਹੋ ਗਈਆਂ ਖਤਮ, ਫਤਿਹ ਬੋਲ ਗਈ ਹੁਣ ਤਾਂ ਦੋ ਸਾਲ ਪਰ ਕੰਮ ਗਿਆ ਬਾਪੂ ਦਾ ਉਹਦੇ ਗਾਣੇ। ਅਗਲੇ ਸਾਲ ਲੱਗਣੀਆਂ ਨਹੀਂ ਇਹਨਾਂ ਨੂੰ, ਕਿਉਂਕਿ ਇੱਕ ਸਾਲ ਛੱਡ ਕੇ ਲੱਗਦੀਆਂ ਇਹ ਅੰਬਾਂ ਨੂੰ ਸਾਡੇ ਨੂੰ ਸਾਰਿਆਂ ਨੂੰ। ਹੁਣ ਉਹ ਤੇ ਅਗਲੇ ਸਾਲ ਲੱਗੂਗੀਆਂ, ਦੋ ਸਾਲ ਬਾਅਦ। ਹੁਣ ਵਾਰੀ ਅਮਰੂਦਾਂ ਦੀ। ਬਾਕੀ ਅੱਜ ਕੱਲ ਬੰਦੇ ਆਏ ਤੇ ਪਰਸੋਂ ਸੱਚੋਂ ਗੰਨਾ ਬੰਨ ਗਏ ਆਪਣਾ ਜਿਹੜਾ ਉਦੋਂ ਗਿਰ ਗਿਆ ਤਾਂ ਉਹ ਖੜਾ ਕਰਕੇ ਦੁਬਾਰਾ ਵਧੀਆ ਢੰਗ ਕੇ ਬੰਨ ਗਿਆ ਨਾ। ਜਿੰਨਾ ਕੁ ਗਿਰਿਆ ਉਹਦਾ ਉਹਨਾਂ ਨੇ ਚੱਕ ਕੇ ਖੜਾ ਕਰਤਾ। ਟਾਈਮ ਤਾਂ ਜ਼ਰੂਰ ਲੱਗਿਆ ਲੇਬਰ ਦਾ, ਪਰ ਕੰਮ ਕਰਕੇ ਵਧੀਆ ਫੇਰ ਵੀ। ਜਿੰਨੇ ਗਿਰ ਗਈ ਅੰਬੀ ਇੱਕ, ਜਿੰਨਾ ਵੀ ਗਿਰਿਆ ਵਾ ਤਾਂ ਉਹਨਾਂ ਨੇ ਸਾਰਾ ਚੱਕ ਕੇ ਐਨ ਪ੍ਰੋਪਰ ਡਬਲ ਕਰਤਾ। ਖਰਚਾ ਤਾਂ ਪੈਂਦਾ ਵਾ, ਹੁਣ ਕਰੇਗਾ ਜਦ ਬਸੇ ਨਹੀਂ ਜ਼ਿਮੀਂਦਾਰ ਦੇ, ਹੁਣ ਖਰਚਾ ਦੇਣਾ ਪੈਂਦਾ ਉਹਨਾਂ ਨੂੰ। ਗਿਰੇ ਵੀ ਗੰਨੇ ਦਾ ਦੁਬਾਰਾ ਚੱਕ ਕੇ ਬੰਨਣਾ, ਟਾਈਮ ਤਾਂ ਲੱਗਦਾ ਹੀ ਆ। ਨਹੀਂ ਹੈਗੀ ਬਣਾਈ ਸਾਰੀ ਉਹ ਤਕਰੀਬਨ ਚੌਦਾਂ ਪੰਦਰਾਂ ਸੌ ਰੁਪਈਆ ਡਬਲ ਦਾ, ਚੌਦਾਂ ਤੇਰਾਂ ਚੌਦਾਂ ਸੌ ਰੁਪਈਆ ਮੈਨੂੰ ਲੱਗਦੀ। ਤੇ ਹੁਣ ਬੰਨਣੇ ਥੱਲੇ ਤੇ ਚੱਕ ਕੇ ਬੰਨਣ ਕਰਕੇ ਉਹਨਾਂ ਨੇ ਹੋਰ ਮੰਗਣਾ। ਮੈਂ ਕਿਹਾ ਚਲੋ ਕੋਈ ਨਹੀਂ, ਹੁਣ ਜਿਹੜਾ ਕੰਮ ਕਰਨਾ ਉਹਦਾ ਕਰਨਾ ਹੀ ਪੈਣਾ, ਨਹੀਂ ਫਿਰ ਗੰਨਾ ਖਰਾਬ ਹੁੰਦਾ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਚੱਕ ਕੇ ਬੰਨੋ, ਕਰ ਲਾਂਗੇ ਜਿਹੜਾ ਵਾਧਾ ਘਾਟਾ ਏ। ਛੱਬੀ ਖੜੀ ਤਾਂ ਬਹੁਤ ਵਧੀਆ ਹੈ ਨਾ, ਕੋਈ ਛੋਟਾ ਬੂਝਾ ਨਹੀਂ, ਕੋਈ ਕੁਛ ਨਹੀਂ ਹੈਗਾ। ਇਹ ਐ ਟੌਪ ਦੀ ਅਠਾਈ ਉਨੱਤੀ ਤਰੀਕ ਦੀ ਲਾਈ ਵੀ ਆ ਤਕਰੀਬਨ। ਇਹ ਚੂਹਾ ਥੋੜਾ ਜਿਹਾ ਤੰਗ ਕਰਦਾ ਗੰਨੇ ਦੇ ਗੈਲ ਗੈਲ ਪਰਲੇ ਪਾਸੇ ਵੱਢ ਕੇ ਸਿੱਟੀ ਜਾਂਦਾ ਟੋਟੇ ਕਰ ਕਰਕੇ, ਨਹੀਂ ਤਾਂ ਜੀਰੀ ਵਧੀਆ ਖੜੀਆਂ ਨੇ ਇੱਕ ਨੰਬਰ। ਚੂਹੇ ਤੇ ਬਚਾਏ ਰਹੇ, ਨਹੀਂ ਤਾਂ ਵੱਢਦਾ ਸੜ ਦਿੰਦਾ। ਆਈ ਨਹੀਂ ਹੈਗਾ ਵੀ ਜਿਹੜੇ ਨੂੰ ਵੱਢ ਲਿਆ ਉਹਨੂੰ ਹੀ ਖਾ ਲਾ। ਆਹ ਗੈਲ ਗੈਲ ਦੇਖੋ, ਐਨ ਡੌਲ ਦੇ ਨਾਲ ਨਾਲ ਚੂਹੇ ਨੇ ਖੱਡੇ ਖੱਡ ਕੱਢੀ ਪਈ ਆ। ਕਰੇਗਾ ਚੂਹਾ ਇਤਕੀ ਇੰਨਾ ਏ, ਨਾਲੇ ਇੰਨਾ ਮੀਂਹ ਪੈ ਲਿਆ ਪਰ ਚੂਹਾ ਨਹੀਂ ਮਰਿਆ ਵੀ ਚੂਹਾ ਮਰ ਗਿਆ ਹੋਵੇ ਨਾ, ਉੱਕਣਾ ਹੀ ਫਿਰਦਾ ਭੱਜਿਆ ਮਾਰੋ ਮਾਰ ਕਰਦਾ। ਹੁਣ ਕਰੇ ਕਿ ਲੈ, ਖੱਡੇ ਖੱਡ ਕੱਢੀ ਪਈ ਚੂਹੇ ਨੇ। ਮੈਂ ਚਲੋ ਕਈ ਦਿਨ ਹੋ ਗਏ ਤੈਨੂੰ ਪਾਣੀ ਲਾਈ ਨੂੰ, ਤਿੰਨ ਚਾਰ ਦਿਨ। ਮੈਂ ਕਿਹਾ ਵੀ ਹੁਣ ਪਾਣੀ ਲਾ ਦਈਏ। ਪਹਿਲਾਂ ਮੀਂਹ ਪੈ ਗਿਆ ਤਾਂ ਕੁਛ ਪਹਿਲਾਂ ਜਿਹੜਾ ਭਾਰੀ ਪਿਆ ਤਾਂ ਜਾਤੇ ਵਾ ਖੜਾ ਰਿਹਾ ਪਾਣੀ। ਮੈਂ ਕਿਹਾ ਵੀ ਥੋੜਾ ਜਿਹਾ ਹੁਣ ਪਾਣੀ ਸੁਕਾ ਸੁਕਾ ਕੇ ਫਾਇਦਾ, ਆਈ ਨਹੀਂ ਹੈਗਾ ਵੀ ਭਰੀ ਜਾਓ ਲਗਾਤਾਰ। ਪਾਣੀ ਲਾ ਦੀਦਾ, ਸੁਕਾ ਦੀਦਾ, ਫੇਰ ਲਾ ਦੀਦਾ। ਬਸ ਚੂਹੇ ਦਾ ਹੀ ਖਤਰਾ, ਉਹੀ ਦੇਖਣ ਲੱਗਿਆ ਚਾਰੇ ਪਾਸੇ। ਛੱਬੀ ਚ ਇੱਕ ਡੱਕਾ ਮਿਲਿਆ ਮੈਨੂੰ ਆਹ, ਸਿਰਫ ਇੱਕ ਛੋਟਾ ਬੂਝਾ ਹੈ ਛੱਬੀ ਚ, ਬਾਕੀ ਇੱਕ ਤੇ ਨਹੀਂ। ਦੇਖ ਲਓ, ਨਾਲੇ ਪੈਰ ਗੜਦਾ ਐ ਨਾ, ਤਾਂ ਵੀ ਚੂਹੇ ਨੇ ਵਿੱਚ ਵੱਢੇ ਪਏ ਧਾਨ। ਮਾਰੋ ਮਾਰ ਇੰਨਾ ਤੰਗ ਕਰਦਾ, ਚੱਪਲੇ ਗਲ ਗਈ ਤੀ। ਨਾਲੇ ਖੇਤ ਗਿੱਲਾ ਪਿਆ ਤਾਂ ਵੀ ਚੂਹੇ ਨੇ ਉਹ ਗੱਭੇ ਆ ਕੇ ਵੱਢੇ ਪਏ ਆ ਗੱਭੇ।
ਇੰਨਾ ਜ਼ਿਆਦਾ ਤੰਗ ਕਰਦਾ, ਕਰੇ ਕਿਆ ਹੁਣ। ਜ਼ਿਮੀਂਦਾਰਾਂ ਨੂੰ ਤਾਂ ਸਭ ਤੰਗ ਕਰਦੇ ਆ ਉਹਦੇ ਗਾਣੇ, ਸਰਕਾਰਾਂ ਵੀ ਸਭ ਤੰਗ ਕਰਨੇ ਪਰ ਆ। ਚੂਹਾ ਵੀ ਤੰਗ ਕਰਦਾ, ਰੱਬ ਵੀ ਤੰਗ ਕਰਦਾ ਬਿਮਾਰੀਆਂ ਲਾ ਲਾ ਕੇ। ਹੁਣ ਕਰੇ ਕਿਆ, ਜਿੱਕਣਾ ਬਾਸਾ ਚੱਲਣਾ ਪੈਂਦਾ ਸਮੇਂ ਨਾਲ। ਗੱਬੇ ਜਾ ਕੇ ਵੱਢਿਆ ਵਾ ਦੇਖ ਲਓ ਚੂਹੇ ਨੇ ਐਨ। ਉਹ ਥੋੜੀ ਡਰਾਤਾ ਸੀ। ਚਲੋ ਚੱਲਦੇ ਦੁਬਾਰਾ ਮੋਟਰ ਪਰ ਨੂੰ। ਇਹਦੇ ਦੱਲੀ ਸੇਠਾਂ ਦੇ ਧਾਨ ਇਹਦੇ ਵਿੱਚ ਵੀ ਥੋੜੇ ਜਿਹੇ ਹੈਗੇ, ਕੋਈ ਕੋਈ ਬੁੱਝਾ ਕਿਤੇ ਕਿਤੇ ਦਿਖਦਾ ਵਿੱਚ। ਚਲੋ ਚੱਲਦੇ ਜੀ ਮੋਟਰ ਬੁੱਧ ਦੇਖਦੇ ਨੇ। ਲੈ ਆਉਂਦੀ ਸਾਰ ਪਹਿਲਾਂ ਅੰਬ ਕੀ ਨਹੀਂ ਦੇਖੋ ਐ ਭਲਵਾਨ।
ਹੋਰ ਹੁਣ ਪਪੂਲਰ ਦੇ ਪੱਤੇ ਤੋੜੀਏ।
ਸਤਿ ਸ਼੍ਰੀ ਅਕਾਲ ਜੀ। ਅੰਬੀਆਂ ਵਾਸਤੇ ਤਾਂ ਸਾਜਰੇ ਹੀ ਲਾ,
ਉਹ ਲੱਗੀ ਹੈ
ਹੈਗੀਆਂ ਦੋ ਤਿੰਨ ਆ
ਮੈਂ ਸ਼ਿਮੋ ਤਾਂ ਸਾਜਰੇ ਹੀ ਲੱਗਦੇ ਜੀ ਦੋ।
ਉਹ ਉੱਪਰ ਗਿਰਦੀਆਂ ਹੁਣ। ਮੈਂ ਗਿਆ ਗਿਰ ਗਈ ਉਹਦੇ ਵਧੀਆ ਦੇ ਥੱਲੇ।
ਅੰਬੀ।
ਹਾਂ
ਉਹ ਝਾੜੇ ਦੇ ਨੇ, ਅਸੀਂ ਸਵੇਰੋਂ ਝਾੜ ਕੇ ਲੈ ਕੇ ਆਏ ਤੇ ਪੈਂਦੀਆਂ ਨਹੀਂ,
ਉੱਪਰ ਤੇ ਗਿਰੀਆਂ, ਪਰ ਗਿਰਦੀਆਂ ਪਾਣੀ 'ਚ ਲੱਭਦੀ ਨਹੀਂ।
ਲੱਭਦੀ ਨਹੀਂ ਹੈਗੀ ਥੱਲੇ ਗਾਹਾਂ।
ਲੱਭ ਲੈਂਦੇ ਹਰਿਆਣਾ।
ਇੱਕ ਪੰਗਾ ਥੋੜੋ ਆ। ਇੱਧਰ ਤੇਰੀ ਬਾਸਮਤੀ ਵੀ ਵੱਢਣ ਵਾਲੀ ਹੋਈ ਪਈ ਆ ਉੱਪਰ ਤੇ।
ਜੇ ਬਾਜੀ ਮੇਰੀ ਉਹਦੇ ਪਰ ਤੇ ਕੱਚੀ ਉੱਪਰ ਤੇ ਝਾੜ ਤੇ ਸ਼ਿਮੋ ਨੇ ਕੱਚੀ ਗਿਰੀ, ਉਹ ਤਾਂ ਇੰਨਾ ਸੁੱਕ ਲੱਗੀ ਨਹੀਂ ਹੈ ਮੇਰੇ ਸਿਰ 'ਚ, ਉਹ ਲੱਗੀ ਉਹ ਪੈਰ ਪਰ ਆ ਪੱਥਰ ਵਰਗੀ ਪਈ ਦੀ ਅੰਬੀ।
ਓ ਮੈਂ ਵੱਢਣੇ ਵਾਲੀ ਹੋਈ ਪਈ ਆ ਉੱਪਰ ਤੇ,
ਇਹ ਪਹਿਲਾਂ ਵੱਢ ਲੈਣੀ ਛੱਬੀ ਮਾਣ, ਪਹਿਲਾਂ ਪੱਕੇ ਆਉਣੀ ਆ।
ਜ਼ਿਆਦਾ ਜ਼ਿਆਦਾ ਵੱਧ ਹੀ ਜਾਂਦੀ ਆ।
ਵੀਰੇ ਪਾਤਾ ਨਾ,
ਰੇ ਨਹੀਂ ਉਰੇ ਕਦੇ ਲੱਗੀ ਨਹੀਂ।
ਇਹ ਵੀ ਫਰਕ ਆ।
ਮੈਂ ਵੀ ਚਲਾ ਕੇ ਹਟਿਆ ਉੱਪਰਲੀ ਛੱਬੀ ਨੂੰ।
ਹਾਂ, ਮੀਂਹ ਨਹੀਂ ਪਿਆ ਹੁਣ।
ਹੁਣ ਤਾਂ ਕਈ ਦਿਨ ਹੋ ਗਏ। ਸਾਡੇ ਦਾ ਪਾਣੀ ਫੇਰ ਚੱਲੀ ਜਾਂਦਾ, ਮੀਂਹ ਪਵੇ ਨਾ ਪਵੇ।
ਆ ਕਿਆ ਹੋ ਗਿਆ?
ਚੂਹੇ ਨੇ ਵੱਢੀ ਹੋਣੀ ਜਾਂ ਥੱਲੇ ਤੇ ਜਾਂ ਕੁਛ ਊਂ ਬਿਮਾਰੀ ਹੋ ਗਈ,
ਇਹ ਨਾ ਸੁੱਕ ਹੀ ਗਿਆ। ਹਾਂ,
ਸੁੱਕ ਜਾਂਦੀ ਆ, ਉਹਦੇ ਪਈ ਵੀ ਆ ਸੁੰਡੀ ਜੀ ਨੂੰ ਥੱਲੇ।
ਮੈਂ ਵੀ ਨਵੀਂ ਤਾਂ ਨਹੀਂ ਆ ਗਈ ਚੀਜ਼।
ਨਵਾਂ ਵਾਇਰਸ ਚਾਈਨਾ ਨੇ ਛੱਡ ਦੇਣਾ ਕੋਈ।
ਉਹ ਉਹ ਤਾਂ ਉਹਨਾਂ ਇੰਨਾ ਕੇ ਖੜਾ ਜਿਹੜਾ ਛੋਟਾ ਹੋਇਆ ਵਾ।
ਕਿਆ
ਇੰਨਾ ਇੰਨਾ ਕੇ ਖੜਾ ਉਹ ਤਾਂ।
ਬੂਝਾ ਉਹ ਨਹੀਂ ਤੁਰਿਆ ਹੈਗਾ ਉਹ, ਮਤਲਬ ਗਾਹਾਂ ਨਹੀਂ ਵਧੀ ਹੈਗੀ
ਹਾਂ ਹਾਂ, ਗਾਹਾਂ ਨਹੀਂ ਵਧੀ, ਬਾਕੀ ਦਾ ਜੀਰੀ ਬਰਾਬਰ ਹੋ ਗਈ।
ਜਿਹੜੀ ਕੋਈ ਬੂਟਾ ਹੈਗਾ ਨਾ।
ਜਿਹੜਾ ਉਹ ਜ਼ਿਆਦਾ ਤਾਂ ਪਹਿਲੀ ਵਾਰ ਪਈ ਤੇ ਖੱਡਾਂ ਜਿਹੀਆਂ ਪੈ ਗਈਆਂ ਤੀਆਂ।
ਹਾਂ ਆ ਦੇਖ ਜਿੱਕਣਾ ਕੋਈ ਹੈਗਾ ਏ, ਆ ਦੇਖ ਆ ਦੇਖ, ਇਹ ਉੱਥੇ ਹੀ ਖੜਾ ਏ,
ਉਹ ਉੱਥੇ ਹੈਗਾ ਤੁਹਾਨੂੰ ਦਿਖਾਉਣਾ। ਹਾਂ ਹਾਂ ਦੇ ਆ ਫਿਰ ਵੀ ਗੱਬੇ ਤੁਰ ਪਏ ਡੱਕਾ। ਇਹ ਕੱਖ ਦਾ ਹੈ ਨਾ ਥੋੜਾ ਕੱਖ ਆ, ਮੈਂ ਕਿਹਾ ਤੁਰੇ ਪਿਆ।
ਉਹਦਾ ਖੱਬਲ ਦਾ ਏ। ਨਾ ਨਾ ਉਹ ਖੜੇ ਆ ਜਿੱਕਣਾ ਉੱਥੇ ਹੀ ਖੜਾ ਜਿਹੜਾ ਹੈਗਾ।
ਹੂੰ
ਛੱਬੀ ਚ ਇੱਕ ਮਿਲਿਆ ਮੈਨੂੰ ਮੇਰੇ, ਹਾਂ ਇੱਕ ਬੂਟਾ ਮਿਲਿਆ ਛੱਬੀ ਚ, ਪਰ ਉਹ ਮੈਨੂੰ ਲੱਗਦਾ ਵੀ
ਹੈਗਾ। ਹਾਂ ਬਾਈ, ਉੱਪਰ ਚੜੂਗਾ।
ਕਰੂੰਗਾ ਕਿ ਥੱਲੇ ਪਾਣੀ ਚ ਕਰ ਜਾਂਦੀਆਂ, ਲੱਭਦੀ ਹੈ ਨਹੀਂ ਕੋਈ।
ਉਹ ਵੀ ਲੱਗੀਆਂ ਹੋਈਆਂ ਦੋ ਤਿੰਨ ਹੈਗੀਆਂ।
ਅੰਬੀਆਂ ਤਾਂ ਬਥੇਰੀਆਂ ਇਹਦੇ ਪਰ, ਹਜੇ ਅੰਬੀ ਅੰਬੀ ਤਾਂ ਚਮਕਦੀ ਇਹਦੇ ਪਰ, ਇਹ ਬਾਅਦ ਚ ਪੱਕਦਾ ਇਹ,
ਇਹ ਮੈਂ ਕਹਿੰਦਾ ਮਾਮਾ ਜੀ ਇਹ ਪੂਰਾ ਪੱਕਦਾ ਹੀ ਨਹੀਂ
ਇਹ ਗਾਂ ਪੱਕਦਾ ਜਾ ਕੇ ਇਹ।
ਹਾਂ, ਪੱਕਦਾ ਨਹੀਂ, ਬਹੁਤ ਔਖਾ ਪੱਕ ਜਾਨੂੰ ਅੰਬੀ ਖਰਾਬ ਹੋਣ ਲੱਗ ਜਾਂਦੀ।
ਇਹ, ਮੈਨੂੰ ਲੱਗਦਾ ਅੱਧ ਕੱਚੀ ਹੋ ਰਹਿੰਦੀ ਇਹ।
ਉਹ ਇਹਦਾ ਭਾਦੋਂ ਵੀ ਟੱਪਣੇ ਵਾਲਾ ਹੋ ਜਾਂਦਾ ਨਾ, ਸੌਣ ਵੀ,
ਤੂੰ ਵੀ ਨਾ ਇਹ ਜਿਹੜੀਆਂ ਜਿਹੜੀਆਂ ਇਹਦੇ ਅਸੀਂ ਚੁੱਕੀਆਂ
ਸੌਣ ਟੱਪ ਕੇ ਤਾਂ ਭਾਦੋਂ ਅਸੂ ਚ ਪੱਕਦਾ ਜਾ ਕੇ ਕਿਤੇ। ਬਹੁਤ ਲੇਟ ਪੱਕੀ ਜਾਂਦਾ ਇਹ, ਪਤਾ ਨਹੀਂ ਕਾਹ ਤੇ ਕੱਲਾ ਹੀ ਆ ਇਹ, ਵੇਖ ਬਾਕੀ ਸਾਰੇ ਖਾਲੀ ਹੋ ਗਏ।
ਪਤਾ ਕੱਚੀ ਆ
ਇਹ ਤੁਹਾਡੀ ਬੇਰਮਾਨੀ ਆ।
ਨਾ।
ਓ ਵਾਹਿਗੁਰੂ।
ਅੰਬੀਆਂ ਨਾਲ ਅੰਬੀਆਂ ਤੋੜਨ ਲੱਗੇ ਹੋਏ ਸੀ।
ਹਾਂ ਹਾਂ, ਨਿਸ਼ਾਨਾ ਬਹੁਤ ਹੈ ਇਹਦਾ, ਦੇਖੀ ਆ ਦੇਖ ਆ ਦੇਖ।
ਲੈ ਲਵਾਤਾ।
ਆ ਗਈ। ਕੱਲ ਪਰਸੋਂ ਕਿਆ ਹੋਇਆ, ਅਸੀਂ ਆਏ ਕੱਲ ਅੰਬੀਆਂ ਤੋੜਨ, ਸਰਦਾਰ ਜੀ ਨੇ ਕਿਆ ਕਰਿਆ, ਦੰਦ ਕੱਢਤੇ ਤੇ ਰਿਸ਼ਤੇਦਾਰ ਦੇ, ਇੱਟ ਚੱਕੀ ਖੜਾ ਐਡੀ ਬੜੀ, ਅੱਧੀ ਇੱਟ ਦੀ।
ਹੰਬ ਹੂੰ ਹਾਂ ਹਾਂ ਹੂੰ
ਮੈਂ ਖੜਾ ਤੇ ਮੂਹਰੇ ਇੱਕਣਾ ਦਾ ਉੱਪਰ ਸਿੱਟਣੀ ਦੀ ਨੇ ਐ ਕਰਕੇ, ਬਸ ਐ ਲੱਗਿਆ ਸਿੱਟਣਾ, ਹੱਥ 'ਚ ਗਾਰਾ ਦਾ ਐ ਸਿੱਧੀ ਛੱਡਤੀ।
ਹੂੰ ਸਿੱਧੀ ਛੱਡਤੀ।
ਮੈਂ ਖੜਿਆ ਉੱਪਰ ਦੇਖਾ, ਇਹ ਉਰੇ ਨੂੰ ਗਈ ਇੱਟ।
ਬਚ ਗਿਆ ਨਿਕਲ ਚ ਪਾਤੀ ਨੇ ਅੰਬੀਆਂ ਹੀ।
ਇੰਨਾ ਤਾਂ ਮੈਂ ਨਹੀਂ ਡਰਿਆ ਜਿੰਨਾ ਸ਼ਿੰਮੂ ਡਰ ਗਿਆ।
ਮੈਂ ਲਾਇਆ ਬਈ
ਮੈਂ ਲੈ ਬਈ ਦੰਦੇ ਨਹੀਂ ਰਹਿਣ ਤਾਂ ਅੰਬੀ ਕਾ ਚੁੱਪਣੀ ਦੀ।
ਹੋ ਜਾਂਦਾ।
ਉੱਪਰ ਜੋਗਾ ਵੀ ਤਾਂ ਰਹਿਣਾ।
ਤੂੰ ਕਾਹਨੂੰ ਲਿਬਣ ਲੱਗਿਆ ਹੁਣ, ਬੜਿਆ ਉਹਦਾ ਹੈਗਾ ਉਹ।
ਆਹ ਕਰਦਾ ਕੰਮ ਲੈ ਚੁੱਕ ਕੇ ਤਾਂ ਮੈਂ ਹੀ
ਲੈ
ਉੱਪਰੇ ਚੜ ਜਾਨਾ ਜੇ ਚੁੱਪਣੀ ਆ ਐ
ਲੈ ਗਿਆ।
ਇੱਕ ਨਹੀਂ ਦੇਖ ਲੈ ਹਲੂਣਾ ਦੇ ਕੇ ਥੱਲੇ ਤੇ।
ਖਲੂਣਾ ਦੇ ਲਿਆ ਸੀ ਸਾਰੇ ਟਾਣਿਆਂ ਨੂੰ ਸਵੇਰੋਂ।
ਥੱਲੇ ਤੇ ਕਿਹਾ ਹਿਲ
ਹਾਂ
ਇਹ ਪੱਕ ਜਾਂਦਾ ਰਾਤ ਰਾਤ। ਗਰਮੀ ਤਾਂ ਦੇਖ ਲੈ ਦਿਨ ਚ ਕਿੰਨੀ ਪਈ।
ਨਹੀਂ ਪੱਕਦਾ ਤਾਂ ਰੋਜ਼ ਹੀ ਅੰਬੀ ਕੋਈ ਨਾ ਕੋਈ, ਇਹ ਕੋਈ ਪਤਾ ਨਹੀਂ ਹੈਗਾ। ਤੂੰ ਪੰਗਾ ਨਾ ਛੇੜ ਲਈ। ਚੱਲ ਆਏ ਆ ਜੇ ਗਿਰਿਆ ਥੱਲੇ ਗਾਰਾ ਹੀ ਆ।
ਹਾਂ ਇਹਦੇ ਚੁੱਪ ਚੁੱਪ ਬਹੁਤ ਘੈਂਟ ਅੰਬੀ ਹੈ।
ਹਾਂ ਚੂਪ ਤੂੰ ਤਾਂ ਹੀ ਮੈਂ ਕਿਹਾ ਜੇ ਗਿਰ ਵੀ ਗਿਆ ਥੱਲੇ ਗਾਰਾ ਹੀ ਆ।
ਸਵੇਰੇ ਸਵੇਰੇ ਨਾ ਗਿਰਦਾ ਨਹੀਂ ਆਇਆ, ਕੱਲ ਵੀ ਚੜਿਆ ਸੀ।
ਪੈਰ ਤਿਲਕਣੇ ਹੋ ਜਾਂਦੇ ਆ ਮਿੱਟੀ ਲੱਗ ਕੇ
ਹਾਂਜੀ ਇਹ ਹੈ ਥੱਲੇ ਗਾਰੇ ਨਾਲ
ਥੱਲੇ ਗਾਰੇ ਕਰਨਾ, ਪੈਰ ਤਿਲਕਣੇ ਦਾ ਡਰ ਰਹਿੰਦਾ, ਗਾਰੇ ਲੱਗੇ ਵਾ। ਪੈਰ ਸੁੱਕੇ ਹੋਵੇ ਵੱਖਰੀ ਗੱਲ ਆ,
ਬਿਲਕੁਲ ਜੀ ਬਿਲਕੁਲ,
ਪੈਰ ਦਾ ਪੈਰ ਅੰਬ ਵੀ ਗੱਲਾਂ ਹੁੰਦਾ ਹੁਣ।
ਉਹੀ ਚੱਕਰ ਆ।
ਇਹਦਾ ਫਰਕ ਤਾਂ ਹੈਗਾ।
ਚੱਲ ਕੋਈ ਨਹੀਂ, ਝਾੜ ਦੇਖਦੇ ਆ। ਅੰਬੀ ਖਾਣੀ ਕਿਹੜੇ ਸੌਖੀ ਆ। ਲੈ
ਉਹ ਬਸ ਰੁਕ ਜਾ ਰੁਕ ਜਾ ਰੁਕ ਜਾ, ਮਿਹਨਤ ਬਹੁਤ ਹੈ, ਬਹੁਤ ਮਿਹਨਤ ਹੈ, ਠੰਡ ਬਹੁਤ ਹੈ।
ਇੱਧਰ ਰਿਸ਼ਤੇਦਾਰ ਦੇ ਸਾਰੇ ਕੱਪੜੇ ਲਵੇੜ ਤੇ ਦੇਖ ਲੈ, ਲਾਇਆ ਵਾ ਇਕੱਠੀਆਂ ਕਰਨ ਗਾਰੇ 'ਚ। ਜਾਂ ਜਾਂ ਸੁੱਕ ਬਕੇ ਜੰਬੀਆਂ ਦੀਆਂ ਜ਼ਿਆਦਾ ਆਇਆ ਨਹੀਂ ਗਿਆ।
ਆ ਡੰਡਾ ਫੜਾ ਤਾ,
ਬਹੁਤ ਲੇਟ ਹੋ ਗਏ ਦੇਖ ਲਓ।
ਆਇਓ ਦੂਰ ਆ, ਪੰਜਾਬ ਹੀ ਨਹੀਂ ਸਕਦੇ ਹੈਗੇ ਬਾਈ ਜੀ, ਪੰਜਾਬ ਹੀ ਆਵੇ ਸੌ ਕਿਲੋਮੀਟਰ ਪਰ ਆ ਪੂਰਾ। ਨੇੜੇ ਤੇੜੇ ਹੁੰਦਾ ਫਿਰ ਤਾਂ ਅਸੀਂ ਵੀ ਫੜਾਏ ਆਉਂਦੇ। ਦੇਖੀ ਸਿਰ 'ਚ ਨਾ ਮਾਰੀ।
ਫੜਾਣੇ ਦਾ ਨਹੀਂ ਹੈ ਜੀ, ਸਾਡੇ ਨਾਨਕਿਆਂ ਦੀ ਖੁਰਾਕ ਚੰਗੀ ਆ ਸੁੱਖ ਨਾਲ, ਆਪੇ ਛਕ ਜਾਂਦੇ ਆ ਇਹ,
ਇਹ ਤਾਂ ਹੈ, ਅੱਜ ਤਾਂ ਦੂਆ ਨਾਨਾ ਨਹੀਂ ਹੈਗਾ।
ਆਪੇ ਛਕ ਜਾਂਦੇ ਆ।
ਨਹੀਂ ਇੰਨੇ ਕੰਬੀਆਂ ਗੱਲ ਵੀ ਕੁਛ ਨਹੀਂ ਤਾਂ ਬਣਨਾ। ਬੱਸ ਕਰ ਆ ਜਾ।
ਖੜ ਜਾ, ਇਕੱਠਿਆਂ ਦਾ ਕਰ ਲੈਣ ਦੇ,
ਆ ਕੱਚੀਆਂ ਝਾੜੀ ਜਾਂਦਾ
ਰੁਕ ਜਾ ਬਸ। ਸਵੇਰੋਂ ਨਹੀਂ ਤੇ ਟਾਣਾ ਹਿੱਲੇ ਦਾ ਤਾਂ ਜ਼ੋਰ ਆ ਗਿਆ ਹੁਣ ਮੁੰਡੇ ਚ, ਸਾਰਾ ਦਿਨ ਖਾ ਕੇ ਨਾ ਖੁਰਾਕ।
ਉਹ ਕੱਚ
ਆ ਡੰਡਾ ਫੜਾ ਹੀ ਡੰਡਾ
ਤੈਂ ਕੱਚੀਆਂ ਤੋੜੀ ਜਾਣੀਆਂ,
ਡੰਡਾ ਛੋਟਾ ਜਿਹਾ ਏ,
ਛੋਟਾ ਹੀ ਚਾਹੀਦਾ।
ਪੱਕੀ ਘੱਟ ਆਉਂਦੀ, ਕੱਚੀ ਜ਼ਿਆਦਾ ਆਉਂਦੀ।
ਲੈ ਫੜ।
ਦੇਖੀ ਸਿੱਧਾ ਹੀ ਨਾ ਕੱਢਦੀ ਕਿਤੇ ਉਹਦੇ। ਆ
ਹਾਂ
ਤਕੜਾ ਬਾਈ,
ਕਹਿੰਦੇ ਲੋਕ ਸਰਕਾਰੀ, ਰੁਕ ਜਾ,
ਤੇ ਤਾਂ ਪੱਕੀ ਆ ਕਿ ਕੱਚੀ ਆ?
ਕੀ ਆ ਕੀ ਆ ਪੱਕੀ
ਇਹ ਪੱਕੀ ਆ।
ਇਹ ਐ ਟੁੱਟਦੀ ਐ, ਹਲਾਏ ਤੇ ਨਹੀਂ ਟੁੱਟਦੀ।
ਹਲਾਏ ਤੇ ਕੱਚੀਆਂ ਕਰਦੀਆਂ, ਪੱਕੀਆਂ ਨਹੀਂ ਕਰਦੀਆਂ, ਪੁੱਠਾ ਕੰਮ ਚੱਲਦਾ।
ਹਾਂ
ਚੱਲ ਕੋਈ ਨਹੀਂ ਤੋੜ।
ਹੁਣ ਜੋਗੀ ਤਾਂ ਹੋਏ ਗਈਆਂ।
ਨਾ ਨਾ ਚੂਪਣੇ ਜੋਗੀਆਂ ਤਾਂ ਹੈਗੀਆਂ ਹੀ ਆ। ਉਹ ਇਹਨਾਂ ਨੂੰ ਜਾ ਕੇ ਤੂੜੀ 'ਚ ਰੱਖਦੀ, ਕੱਲ ਨੂੰ ਇਹਨਾਂ ਨੇ ਪੱਕ ਜਾਣਾ ਉੱਥੇ ਗਿਆ।
ਪੱਕ ਚੁੰਗੀ ਜੀ, ਸਹੀ ਗੱਲ ਆ।
ਹਾਂ ਹਾਂ ਬਾਪੂ ਐਂ ਕਰਦਾ, ਜਿਹੜੀ ਮਾੜੀ ਜੀ ਕੱਚੀ ਹੁੰਦੀ ਆ ਉਹਨੂੰ ਤੂੜੀ 'ਚ ਰੱਖ ਦਿੰਦਾ ਉੱਥੇ ਕਰੇਟ ਜੇ 'ਚ, ਆਪੇ ਪੱਕ ਜਾਂਦੀ ਆ ਦੂਏ ਦਿਨ ਐਨ।
ਥੱਲੇ ਤਾਂ ਕੱਚੀਆਂ ਹੈ, ਉੱਪਰ
ਗਰਮੈਸ਼ੇ ਚਾਹੀਦੀ ਆ। ਅੰਬੀ ਤੋੜਨੀ ਪਰ ਡੰਡਾ ਚਾਹੇ ਆ ਪਿੰਡ ਤੇ ਲਿਆਉਣਾ ਪੈ ਜਾਵੇ ਬਾਂਸ, ਛੱਡਣੀ ਨਹੀਂ ਹੈਗੀ ਜਿਹੜੀ ਵੀ ਰੱਖ ਰੱਖ ਲਈ ਹੈ।
ਲੈ ਫੜ,
ਅੰਬੀ ਦਾ ਭਾਅ ਮੁੱਲ ਵਧਿਆ ਹੁਣ।
ਬਾਬਾ ਜੀ ਨਹੀਂ ਆਇਆ ਹੈਗਾ, ਨਹੀਂ ਤਾਂ ਅੰਬੀਆਂ ਤਾਂ ਤੇਰੀਆਂ ਸਾਰੀਆਂ ਖਾ ਜਾਣੀ ਸੀ ਉਹਨੇ।
ਅਸੀਂ ਤੋੜ ਦੇਣਾ ਤੇ ਬਾਬਾ ਜੀ ਚੂਪ ਜਾਣੀ ਸੀ ਇੰਨੇ ਨੂੰ।
ਗੈਲ ਦੀ ਗੈਲ ਪੱਕੀ ਪੱਕੀ ਜੀ ਦੇਖ ਕੇ ਦੇਖ ਲਈ, ਚੱਕ ਲਈ ਕਿਤੇ ਗੁੜ ਜਵੇ। ਉਹ ਕਿਹੜੀ ਅੰਬੀ ਹੈ ਇਹਦੀ?
ਆ ਕਿਤੇ ਸਾਲੀ ਲੱਭੇ ਹੋਣਾ ਫਿਰ।
ਇਹਦੀ ਫੇਵਰੇਟ ਅੰਬੀ ਚੱਪ ਲਈ, ਚੱਕ ਲਈ ਜਿਹਦੇ ਪਿੱਛੇ ਹੋਏ ਆ।
ਜੱਦੋ ਜਹਿਦ ਕਰਨ ਲੱਗ ਰਹੇ ਆ।
ਇਹ ਤੇ ਹਲੇ ਵੀ ਨਹੀਂ ਪੁੱਜ ਹੁੰਦਾ ਉਹਦੇ ਕੋਲ। ਆ ਚੱਕ।
ਚੱਕ ਬਾਈ।
ਆ ਗਈ।
ਹਾਂ ਹਾਂ, ਪੱਕੀ ਆ ਐਨ।
ਹਾਂ ਆ ਪਈ ਆ, ਦੇ ਤਾਂ ਕੱਚੀ ਆ ਕਿ ਪੱਕੀ ਆ? ਉਹ ਗਾਹਾਂ ਪਈ ਆ ਦੇਖ।
ਹਾਂ ਬਈ ਹਾਂ, ਹੁਣ ਤੱਕ ਦੀ ਸਭ ਤੋਂ ਵਧੀਆ ਅੰਬੀ, ਰਾਣੀ ਅੰਬੀ।
ਬਸ ਤਾਂ ਹੀ ਇੰਨੀ ਇਹਦੇ ਵਿੱਚ ਜੱਦੋ ਜਹਿਦ ਹੋਈ ਆ।
ਆ ਵੀ ਪੱਕੀ ਆ ਸਾਲੀ ਇਹ ਆ। ਇਹਦੇ ਹੇਠਾਂ ਕੇ ਤੋੜ।
ਆਇਆ ਤੂੰ, ਗਰਮੀ ਗਰਮੀ ਹੋ ਗਈ ਹੁਣ, ਥੱਲੇ ਆ ਜਾ।
ਆ ਜਾ, ਉਹ ਨਾ ਗਸ ਖਾ ਲਈ।
ਚੁੱਪੀ ਇਹਨਾਂ ਨੂੰ ਬਥੇਰੀਆਂ ਹੋ ਗਈਆਂ।
ਆ ਵਿੱਚ ਮੂੰਹ ਦੇਖ ਲੈ, ਲਾਲ ਪਈ ਆ, ਹੈ ਹਾਈ ਜਮਾ ਹੀ ਕੱਚੀ।
ਲਾਲ ਵਾਲੀ ਕੱਚੀ ਆ,
ਆਹ ਲੈ ਕੱਚੀ ਪਈ ਆ।
ਹਾਂ ਜਮਾ ਹੀ ਕੱਚੀ ਪਈ, ਉਹ ਲਾਲ ਆ ਪਰ
ਪੀਲੀ ਉਹ ਪੱਕੀ ਸਾਲੀ।
ਹਾਂ,
ਪਿਓਰ ਕਰੇ ਗਿਆ।
ਉਹਦਾ ਕਹਿੰਦਾ ਤਾਰ ਲੋ ਹੁਣ।
ਲੈ ਤਾਰ ਲੋਗੇ, ਛਾਲ ਮਾਰ ਹੁਣ ਥੱਲੇ ਕੱਦੂਏ ਆ। ਉਹ ਇਹਦੇ ਤਾਂ ਫੇਰ ਵੀ ਸੌਖਾ ਉਤਰਨਾ, ਛੋਟਾ ਏ।
ਛੋਟਾ ਇਹ ਤਾਂ।
ਉਹ ਦੂਏ ਪਰ ਤੇ ਬਹੁਤ ਔਖਾ ਉਤਰਿਆ ਮੈਂ ਉਦਣ। ਇੱਕ ਆਹ ਟਾਹਣੇ ਦਾ ਬਹੁਤ ਫਾਇਦਾ ਜਿਹੜਾ ਆਹ ਤੇਰੇ ਇਹ ਜਮੀ ਥੱਲੇ ਇਹਦੇ ਨੇ ਚੜਨਾ ਵੀ ਸੌਖਾ, ਉਤਰਨਾ ਵੀ।
ਹਾਂ,
ਜੇ ਇਹ ਨਾ ਹੁੰਦਾ ਫੇਰ ਨਹੀਂ ਤਾਂ ਚੜ ਹੋਏਗਾ ਨਾ ਇਹਦੇ ਪਰ।
ਇਹਦੇ ਕਰਕੇ ਉੱਪਰ ਹੋ ਜਾਂਦਾ।
ਹਾਂ ਆ ਚੱਕ ਲੈ ਚੱਪਲਾਂ, ਅੰਬੀਆਂ ਪਈਆਂ ਚੱਕ ਲੈ ਨਾਲੇ। ਆ ਪਈਆਂ ਚਾਰ ਪੰਜ ਅੰਬੀਆਂ ਚੱਕ ਲਿਆ ਮੋਟਰ ਪਰ ਨੂੰ, ਦੇਖ ਉੱਥੇ ਆ ਕੇ।
ਅਰੇ ਸਾਲੀ ਆਹ ਤੋੜਨੇ।
ਉਹ ਤੂੰ ਰਹਿਣ ਦੇ, ਲੈ ਬੱਸ ਕਰ, ਨਿਸ਼ਾਨ ਚ ਹੀ ਆ ਜਾ। ਅੰਬੀਆਂ ਚੱਕ ਲਿਆ ਜਿਹੜੀਆਂ ਹੈਗੀਆਂ, ਟਿਕਦਾ ਨਹੀਂ ਇਹ। ਮੂੰਹ ਪਰ ਧੋਲਾ ਕਹਿੰਦਾ, ਕਹਿੰਦਾ ਗਾਹਾਂ ਵਾਲੇ ਪਾਣੀ ਚ ਧੋ ਕੇ ਲਿਆ ਕਹਿੰਦਾ ਉਹ ਗੁਰਜੰਟ
ਆਈ ਚ ਪਾ ਕੇ ਫੇਰ ਲੈ ਜਾਊਂਗਾ ਮੈਂ ਇਹਦੇ ਪੱਟੀ ਚ ਪਾ ਕੇ ਲੈ ਜਾਊਂਗਾ।
ਹੈ। ਹਾਂ ਕਹਿੰਦਾ ਉਹ ਪਾਣੀ ਚ ਧੋ ਕੇ ਲਿਆ ਜਿਹੜਾ ਤਾਜ਼ਾ ਚੱਲਦਾ ਮੋਟਰ ਦਾ, ਇਹ ਪਾਣੀ ਬਸ ਆਏ।
ਕੋਈ ਚੱਕਰ ਨਹੀਂ, ਬਸ ਆ ਗਿਆ।
ਹੂੰ।